ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ ਨਵਾਂ ਸ਼ੌਂਕ ਲੈ ਕੇ ਪਹੁੰਚੇ ਆਂ ਤੁਹਾਡੇ ਕੋਲ। ਪਠਾਨਕੋਟ ਸ਼ਹਿਰ 'ਚ ਪੁੱਜੇ ਹੋਏ ਆ ਤੇ ਆਪਣੇ ਬਿਰਸੇ ਵੀਰ ਦੀ ਛੱਤ ਆ, ਨਾਲ ਦੀਪੂ ਭਲਵਾਨ ਤੇ ਹੋਰ ਸੱਜਣ ਜਿਹੜੇ ਆ ਨਾਲ ਖੜ੍ਹੇ ਨੇ ਆਪਣੇ, ਤੇ ਸ਼ੌਂਕ ਕਰਾਉਂਦੇ ਤੁਹਾਨੂੰ ਆਪਾਂ ਬਾਈ ਦੇ ਕਬੂਤਰਾਂ ਦਾ। ਇਹ ਦੇਖੋ, ਦੇਸੀਆਂ ਦਾ ਸ਼ੌਂਕ ਆ ਇੱਥੇ। ਕਾਫੀ ਛੱਤਾਂ ਦੇਖੀਆਂ ਜਿਨ੍ਹਾਂ ਦੇ ਉੱਪਰ ਦੇਸੀ ਕਬੂਤਰ ਨੇ ਔਰ ਜਾਲ ਬਹੁਤ ਵੱਡਾ ਲਾਇਆ ਹੋਇਆ। ਜਿਵੇਂ ਤੁਹਾਨੂੰ ਪਤਾ ਕਿ ਦੇਸੀਆਂ ਵਾਲੇ ਕਬੂਤਰ ਜਿਹੜੇ ਉੱਪਰੋਂ ਜਦੋਂ ਉੱਡ ਕੇ ਆਂਦਾ ਤੇ ਉੱਚੀ ਥਾਂ ਭਾਲਦਾ ਹਮੇਸ਼ਾ ਹੀ। ਤੇ ਸ਼ੌਂਕ ਜਿਹੜਾ ਵੀਰ ਦਾ ਬਹੁਤ ਵਧੀਆ, ਦੇਸੀ ਕਬੂਤਰ ਨੇ ਔਰ ਇਸ ਛੱਤ ਤੋਂ ਦੇਸੀ ਕਬੂਤਰ ਹੀ ਉਡਾਏ ਜਾਂਦੇ ਆ। ਤੇ ਕਬੂਤਰ ਬੜੇ ਬੜੇ ਵਧੀਆ ਵਧੀਆ ਨਸਲਾਂ ਦੇ ਆ, ਤੁਹਾਨੂੰ ਸਾਰੇ ਦੇ ਸਾਰੇ ਆਪਾਂ ਦਿਖਾਵਾਂਗੇ। ਖੁੱਡਿਆਂ ਦੇ ਅੰਦਰ ਵੀ ਦਿਖਾਉਂਦੇ ਆ ਤੇ ਬਾਹਰ ਵੀ ਦਿਖਾ ਦਿੰਦੇ ਆ, ਜਿੰਨੇ ਵੀ ਹੈਗੇ ਨੇ ਵੀਰ ਹੁਣਾਂ ਦੇ ਕੋਲ। ਆਹ ਲਓ ਬਈ ਮਿੱਤਰੋ, ਬਾਕੀ ਕੇਅਰ ਵੀਰ ਹੁਣਾਂ ਦੀ ਪੂਰੀ ਆ। ਤੇ ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਦੇਸੀ ਨੇ ਵੀਰ ਦੇ ਕੋਲ। ਗੋਲਡਨ ਜੀਰੇ, ਕਮੱਗਰ, ਟੈਡੀ, ਹਰ ਤਰ੍ਹਾਂ ਦੇ ਕਬੂਤਰ ਆ। ਤੇ ਤੁਹਾਨੂੰ ਆਪਾਂ ਇਹਨਾਂ ਦਾ ਸ਼ੌਂਕ ਕਰਾਉਂਦੇ ਆ ਬਾਈ। ਆਹ ਲਓ ਬਾਈ, ਆਹ ਕਰੋ ਸ਼ੌਂਕ ਮੇਰੇ ਵੀਰ। ਇੱਕ ਨੰਬਰ ਕਬੂਤਰ ਨੇ ਬਾਈ ਸਾਰੇ ਦੇ ਸਾਰੇ।
ਅੱਗੇ ਪੂਰੀ ਪਾ ਦੇ ਫਾਈਬਰ ਪੂਰੇ ਖੁੱਡੇ ਨੂੰ ਤੇ ਆ ਕੇ ਲੱਗੀ ਗਰਮੀ ਫੇਰ ਰੱਖਤੀ।
ਬਹੁਤ ਵਧੀਆ ਵਧੀਆ ਕਬੂਤਰ ਵੀਰ ਹੁਣਾਂ ਦੇ।
ਜਾ ਜਾ, ਸਹੀ ਗੱਲ ਨਹੀਂ, ਗਰਮੀ ਫੇਰ ਰੱਖਤੀ। ਇੱਥੇ ਨਾ ਚਾਰ ਰਾਡ ਲਵਾ ਦੇ
ਗੱਲ ਕਰੀਏ ਜਿੱਥੇ ਵੀ ਜਾਈਦਾ, ਨਸਲ ਜਿਹੜੀ ਇੱਕ ਤੋਂ ਇੱਕ ਦੇਖਣ ਨੂੰ ਮਿਲਦੀ ਆ ਹਰ ਕਿਸੇ ਭਰਾ ਦੇ ਕੋਲ। ਤੇ ਇਧਰੋਂ ਸਾਫ਼ ਦਿਖਦੇ ਨੇ।
ਮੈਂ ਤਾਂ ਹਿਲਦੀ ਨਹੀਂ ਤੇ ਜਦੋਂ ਦਿਲ ਕੀਤਾ ਕੱਢ ਲਈ।
ਆਹ ਦੇਖੋ ਬਾਈ, ਆਹ ਜੀਰਾ।
ਮੈਂ ਤਾਂ ਸਾਲਾ ਪਾਣੀ ਨਾ ਖਾਧੀ ਕਿਹੜੀ ਯਾਰ,
ਇੱਕ ਟਾਈਮ ਬਈ ਆਪਣੇ ਕੋਲ ਵੀ ਸਾਰੇ ਇਹੀ ਹੀ ਦੇਸੀ ਕਬੂਤਰ ਹੀ ਸੀ, ਆਪਾਂ ਫਿਰ ਸਾਰੇ ਦੇਸੀ ਦੇ ਦਿੱਤੇ ਤੇ ਸ਼ੌਂਕ ਜਿਹੜਾ ਮਲਵਈਆਂ ਦਾ ਕਰਨ ਲੱਗ ਗਏ।
ਪਾਣੀ ਦੀ ਢਾਲ ਬਾਹਰ ਨੂੰ ਕਰਕੇ ਢਾਲ ਦਿੰਦੇ
ਪੁਰਾਣੇ ਸਮਿਆਂ ਦੇ ਵਿੱਚ ਜਿੰਨੇ ਵੀ ਭਰਾ ਹੈਗੇ ਸੀ, ਇਹਨਾਂ ਦੇਸੀਆਂ ਦਾ ਹੀ ਸ਼ੌਂਕ ਕਰਦੇ ਸੀ। ਆਹ ਕਾਲੇ ਚੀਨੇ ਦੇਖੋ, ਬੜੇ ਬੜੇ ਵਧੀਆ ਤਗੜੇ ਕਬੂਤਰ ਨੇ।
ਢਾਲ ਬਾਹਰ ਕੱਢ ਉਹ ਦਰਵਾਜ਼ੇ ਦੇ ਅੰਦਰ ਇੱਥੇ ਗੇਟ ਲਵਾ ਦੇ ਦਰਵਾਜ਼ੇ ਦਾ
ਇਹ ਹੈ ਬਾਈ ਹੁਣਾਂ ਦਾ ਇੱਕ ਖੁੱਡਾ ਬਾਈ ਜੀ, ਇਹਦੇ ਵਿੱਚ ਵੀ ਕਾਫੀ ਕਬੂਤਰ ਨੇ
ਬਾਹਰੋਂ ਪਲਸਤਰ ਕਰਾ ਦੀ ਜਿਹੜਾ ਭੈਣ ਚੋਦ ਪਾਣੀ ਪੈ ਜਾਣਾ ਅੰਦਰ। ਠੀਕ ਹੈ ਨੀ? ਇੱਦਾਂ ਕਰ ਵਧੀਆ ਕਰ,
ਔਰ ਲਾਲ ਅੱਖਾਂ ਦੇ ਨੇ ਵਿੱਚ ਕਾਫੀ ਬਾਈ।
ਜ਼ਿਆਦਾ ਕੰਮ ਥੋੜਾ।
ਗੋਲਡਨ ਜੀਰੇ ਬੜੇ ਬੜੇ ਸੋਹਣੇ ਕਬੂਤਰ ਆ ਬਾਈ। ਇਹ ਅਸਮਾਨ 'ਚ ਬੰਦ ਹੀ ਹੋ ਕੇ ਉੱਡਦੇ ਆ ਜਿੰਨੇ ਵੀ ਆ, ਔਰ ਵਧੀਆ ਉਡਾਰ ਵੀ ਕਰਦੇ ਨੇ ਬਾਈ। ਇਹ ਹੈ ਬਾਈ ਇੱਕ ਖੁੱਡਾ ਤੇ ਦੂਸਰੇ ਦੇ ਵਿੱਚ ਵੀ ਆਪਾਂ ਚੱਲਦੇ ਆਂ। ਇਹਦੇ ਵਿੱਚ ਲੱਗਦਾ ਸਾਰੇ ਪੱਠੇ ਆ। ਹਾਂ, ਇਹਦੇ ਵਿੱਚ ਪੱਠੀਆਂ ਪੱਠੇ ਹੀ ਆ ਜ਼ਿਆਦਾ ਬਾਈ।
ਐ ਲਓ ਬਾਈ,
ਐਡੇ ਵਧੀਆ ਖੁੱਲੇ
ਵੀਰ ਦਾ ਸੈਟਅਪ ਬੜਾ ਵਧੀਆ ਵਧੀਆ ਆ ਅੰਦਰ ਜਿੰਨਾ ਵੀ ਕੀਤਾ ਹੋਇਆ।
ਸਹੀ ਹੋਏ।
ਵਿਰਸੇ ਵੀਰੇ ਆਪਣੇ ਸ਼ੌਂਕ ਲਈ ਕਿ ਜਾਂ ਸੇਲ ਵੀ ਕਰ ਦਿੰਦੇ ਹੋ? ਆਪਣੇ ਸ਼ੌਂਕ ਲਈ ਆ ਸਾਰੇ। ਹੈਂ, ਐ ਲਓ ਬਾਈ, ਇਹ ਸਿਰਫ ਸ਼ੌਂਕ ਦੇ ਲਈ ਆ। ਬਾਈ ਹੁਣੀ ਬਾਜ਼ੀਆਂ ਉਡਾਉਂਦੇ ਨੇ, ਘਰੋਂ ਉੱਡਦੀਆਂ ਨੇ। ਠੀਕ ਆ ਜੀ।
ਇਹ ਹਰੀ ਜਾਲੀ ਪਾਣੀ
ਇਹ ਹੈਗਾ ਸ਼ੌਂਕ ਪਠਾਨਕੋਟ ਸ਼ਹਿਰ ਦਾ ਵਿਰਸੇ ਵੀਰ ਦਾ।
ਨਹੀਂ ਸੀਮਟ ਦੀਆਂ ਪਾਣੀਆਂ ਤੇ ਹਰੀ ਜਾਲੀ
ਬੱਚੇ ਵੀ ਅੱਗੋਂ ਪੂਰੇ ਵਧੀਆ ਆ, ਬਰੀਡ ਜਿਹੜੀ ਆ ਬਣ ਰਹੀ ਆ।
ਇਹ ਤਾਂ ਪੱਟੀਆਂ ਪਾਤੀਆਂ, ਉਹ ਪੱਟੀਆਂ ਲੋਹੇ ਦੇ ਪੈਪ ਐਂਗਲ ਪਾ ਲਾ ਦੋ, ਇੱਕ ਉਸ ਪਾਸੇ ਰੱਖ ਕੇ ਇੱਕ ਪਾਸੇ ਰੱਖ ਕੇ।
ਤੇ ਵਿਰਸੇ ਭਾਜੀ, ਇਹ ਜਿਹੜੀਆਂ ਬਾਜ਼ੀਆਂ ਤੁਸੀਂ ਉਡਾਉਂਦੇ ਹੋ, ਫਿਰ ਮਲਵਈਆਂ ਨਾਲ ਹੀ ਉੱਡ ਜਾਂਦੇ ਆ?
ਨਹੀਂ ਭਾਜੀ, ਸਾਡਾ ਦੇਸੀਆਂ ਨਾਲ ਹੀ ਹੁੰਦਾ।
ਤੁਸੀਂ ਅਲੱਗ ਉਡਾਉਂਦੇ ਹੋ? ਠੀਕ ਆ, ਠੀਕ ਆ। ਇਹ ਦੇਸੀਆਂ ਦੇ ਨਾਲ ਹੀ ਉੱਡਦੇ ਆ ਬਾਈ।
ਹਰੀਆਂ ਉਹ ਵੀ ਹਰੀ ਜਾਲੀ ਹੁੰਦੀ ਹੈ, ਉਹ ਦੋ ਮੈਂ
ਚੱਲਦੇ ਆ ਤੀਸਰੇ ਖੁੱਡੇ ਦਾ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ। ਉਹਦੇ ਵਿੱਚ ਵੀ ਬਹੁਤ ਬਹੁਤ ਤਗੜੇ ਕਬੂਤਰ ਨੇ, ਕੁਝ ਵਧੀਆ ਨਸਲ ਦੇ ਜਿਹੜੇ ਕਬੂਤਰ ਆ, ਤੁਹਾਨੂੰ ਫੜ ਕੇ ਵੀ ਦਿਖਾਉਂਦੇ ਆ ਉਸ ਖੁੱਡੇ ਦੇ ਵਿੱਚ। ਇਹ ਸਾਰੇ ਪੱਠੀਆਂ ਪੱਠੀ ਨੇ ਬਾਈ, ਜਿੰਨੇ ਵੀ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ।
ਵਧੀਆ ਸਾਰਾ ਬੜੀ ਸੋਹਣੀ ਛਾਂ ਰਹਿੰਦੀ ਹੈ। ਹਰੀ ਉਹ ਜਾਲੀ ਜਿਹੀ ਹੁੰਦੀ ਜਿਹੜੀ
ਇੱਧਰ ਆ ਜਾਓ ਬਾਈ।
ਮੰਡੀ ਲਾਈ ਹੁੰਦੀ ਲੱਗਦਾ ਮੈਂ ਪਾਈ ਕੋਠੇ ਉੱਪਰ, ਉਹ ਪਾਲਾ ਹਵਾ ਵੀ ਨੀ ਚਲਾ ਸਕਦਾ ਇੰਨੀਆਂ ਘੱਟੇ ਦੀ ਛਾਂ।
ਇਹਦੇ ਵਿੱਚ ਆ ਸਾਰੇ ਦੇ ਸਾਰੇ ਵੱਡੇ ਕਬੂਤਰ, ਕਬੂਤਰੀਆਂ।
ਜਿਹੜੇ ਉੱਡੇ ਦੇ ਖਾਓ ਯਾਰ।
ਵਿਰਸੇ ਭਾਜੀ ਆਇਓ ਅੰਦਰ ਮਾੜਾ ਜਿਹਾ, ਕਬੂਤਰਾਂ ਦਾ ਸ਼ੌਂਕ ਆਣਾ ਵਿੱਚ ਬੜੇ ਬੜੇ ਸੁਨੱਖੇ ਕਬੂਤਰ ਨੇ ਤੁਹਾਡੇ।
ਠੀਕ ਹੈ
ਇੱਕ ਤੇ ਆਹ ਕਬੂਤਰੀ ਦਿਖਾਓ।
ਜੀ ਜੀ ਠੀਕ।
ਹਾਂ ਬਈ, ਆਹ ਕਬੂਤਰੀ ਬਹੁਤ ਹੀ ਸੋਹਣੀ ਤੇ ਰੰਗ ਵੀ ਵੱਖਰਾ, ਪਹਿਲੀ ਵਾਰੀ ਦੇਖਿਆ ਆਪਾਂ ਇਦਾਂ ਦਾ, ਅਲੱਗ ਹੀ ਰੰਗ ਆ ਤੇ ਅੱਖਾਂ ਦੇਖੋ ਜਿਵੇਂ ਟੈਡੀਆਂ ਦੀਆਂ ਚਿੱਟੀਆਂ ਹੁੰਦੀਆਂ ਆ। ਬਾਹਲੀ ਸੁਨੱਖੀ ਆ ਬਾਈ। ਇਹ ਕਿੱਥੋਂ ਲਿਆਂਦੀ ਆ ਵਿਰਸੇ ਬਾਜੀ?
ਇਹ ਭਾਜੀ ਬਾਰਡਰ ਤੋਂ ਲਿਆਂਦਾ ਸੀ ਮੈਂ ਕਬੂਤਰ, ਕਬੂਤਰੀ ਬੱਚਿਆਂ ਦੀ ਬਾਜੀ ਜਦੋਂ ਚੇਤਰ ਦੀ ਉੱਡਦੀ ਨਾ ਪਾਰ, ਇਹਦੇ ਬਕਾਇਦਾ ਮੋਹਰਾਂ ਲੱਗੇ ਤਿੰਨ ਚਾਰ।
ਅੱਛਾ, ਹਾਂ, ਅੱਛਾ, ਇਹ ਲੈ ਕੇ ਆਏ ਸੀ ਤੁਸੀਂ ਉੱਥੋਂ।
ਹਾਂਜੀ ਹਾਂਜੀ, ਰਿੰਗ ਪਾਰ ਦਾ ਪਿਆ ਇਹਦੇ ਹਜੇ ਵੀ।
ਠੀਕ ਆ ਜੀ, ਵੀ ਰਿੰਗ ਪਾਰ ਦਾ ਜਿਹੜਾ ਇਹਦੇ ਪਿਆ ਹੋਇਆ ਆ ਪੈਰ ਦੇ ਵਿੱਚ, ਸਹੀ ਹੈ ਜੀ।
ਹਾਂਜੀ ਹਾਂਜੀ, ਬੱਚੇ ਉਧਰ ਲਏ ਭਾਜੀ।
ਤੇ ਇਹਦੇ ਬੱਚੇ ਬੁੱਚੇ ਉਡਾਏ? ਠੀਕ ਆ। ਬੱਚੇ ਨਹੀਂ ਇਹੋ ਜਿਹੇ ਇਹਨੇ ਕੱਢੇ ਹਨਾ ਆਪਣੇ ਵਰਗੇ ਆਪ?
ਨਹੀਂ ਕੱਢੇ ਭਾਜੀ, ਬੱਚੇ ਹੈਗੇ ਇਹਦੇ। ਹਾਂ, ਨਹੀਂ ਆਪਣੇ ਵਰਗੇ ਇਹਦੇ ਬੱਚੇ ਸੋਹਣੇ ਉੱਡੇ ਹਜੇ, ਮਤਲਬ ਕਿ ਹੁਣੇ ਕੱਢੇ ਐਤਕਾਂ ਹੀ ਕੋਈ 8 8 9 9 ਪਰ ਦੇ।
ਅੱਛਾ ਅੱਛਾ ਅੱਛਾ। ਆਹ ਦੇਖੋ ਬਈ, ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾਉਂਦੇ ਆ ਕਬੂਤਰੀ। ਆਹ ਦੇਖੋ, ਬਾਹਲੀ ਸੁਨੱਖੀ ਆ ਕਬੂਤਰੀ। ਆਹ ਕਬੂਤਰ ਨਾਲ ਹੀ ਜੋੜਾ ਇਹਦਾ, ਆਹ ਨਾਲ ਜੀਰਾ ਹੀ ਕਬੂਤਰ ਆ ਬਈ ਲਾਗੇ ਖੜਾ ਆ ਜਿਹੜਾ, ਸੋਹਣਾ ਸੁਨੱਖਾ ਜੋੜਾ ਇਹ ਵੀ।
ਹਾਂਜੀ ਭਾਜੀ, ਆਹ ਕਬੂਤਰ ਭਾਜੀ ਮੇਰਾ ਉੱਡਿਆ ਜੀ ਸਾਰਿਆਂ ਨਾਲੋਂ ਵਧੀਆ ਨਾ, ਇਸ ਹੁਣ ਬੱਚਿਆਂ 'ਚ ਰੱਖਿਆ।
ਦਿਖਾਓ, ਕਰਾਓ ਸ਼ੌਂਕ ਜਰਾ ਕਿਹੜਾ ਆ।
ਇਹ ਮੇਰੇ ਤੋਂ 4-4 ਵਜੇ ਤੱਕ ਉੱਡਿਆ ਭਾਜੀ,
ਆਹ ਦੇਖੋ ਬਈ,
3-4 ਸਾਲ ਉੱਡਿਆ ਕਬੂਤਰ ਤੇ ਹੁਣ ਇਹਨੂੰ ਜੋੜਿਆਂ 'ਚ ਰੱਖਿਆ। ਇਹਦੇ ਬੱਚੇ ਬੜੇ ਵਧੀਆ ਉੱਡਦੇ ਮੇਰੇ ਕੋਲ।
ਸਹੀ ਹੈ, ਸਹੀ ਆ,
ਨਾ ਸਰੀਆ ਪਾਣਾ ਨਾ ਬਜਰੀ।
ਬਹੁਤ ਵਧੀਆ। ਕਿੰਨੀ ਕੁ ਡਾਰ ਆ ਗਈ ਆ ਬਈ ਇਹ? ਐਰਕਾਂ ਡਾਈ ਬਾਜ਼ੀਆਂ?
ਇੱਕ ਹੀ ਡਾਏ ਭਾਜੀ, ਮੇਰੇ ਨਾਲ ਵਾਇਰਸ ਆ ਗਿਆ ਪਿਛਲੇ ਸਾਲ ਤੇ ਇੱਕ ਹੀ ਕਬੂਤਰ ਮੇਰੇ 2 ਵਜੇ ਤੱਕ ਗਏ ਆ।
ਅੱਛਾ, ਠੀਕ ਆ, ਠੀਕ ਆ।
ਇਹ ਹੈ ਕਿ ਇਹ ਕਬੂਤਰ ਮੇਰਾ ਪੁਰਾਣਾ ਇਹ
ਆਹ ਕਬੂਤਰ ਫੜਿਓ ਜਿਹਦੀ ਛਾਤੀ ਤੇ ਮਾੜਾ ਜਿਹਾ ਲਾਲ ਰੰਗ ਆ, ਕਾਲਸਰਾ ਕਾਲੇ ਗਾਟੇ ਦਾ।
ਆ ਜਿਹੜਾ ਜੀ ਨਾ
ਹਾਂ,
ਤੋੜਨ ਦੀ ਲੋੜ ਹੀ ਨਹੀਂ, ਖੁੱਲਾ
ਇਹ ਵੀ ਘਰ ਦਾ ਹੀ ਆ?
ਨਹੀਂ ਨਹੀਂ ਭਾਜੀ, ਇਹ ਬਾਹਰੋਂ ਲਿਆਂਦਾ ਜੀ ਕਬੂਤਰ।
ਲਿਆਂਦਾ ਬਾਹਰੋਂ ਹਨਾ। ਕਬੂਤਰ ਬੜਾ ਚੰਗਾ ਆ ਇਹ, ਨਸਲੋਂ ਸੁਨੱਖਾ ਆ ਪੂਰਾ ਵਧੀਆ।
ਹਾਂਜੀ, ਕਬੂਤਰ ਬਹੁਤ ਵਧੀਆ ਕਬੂਤਰ।
ਹਾਂ ਦੇਖੋ ਬਾਈ, ਰਿੰਗ ਬਣਦੇ ਆ ਇਹਦੀ ਵੀ ਅੱਖ ਦੇ ਵਿੱਚ, ਪੂਰਾ ਵਧੀਆ ਕਬੂਤਰ ਆ।
ਇਹਦੇ ਨਾਲ ਕਬੂਤਰੀ ਲਾਈ, ਮੈਂ ਤੁਹਾਨੂੰ ਉਹ ਵੀ ਵਿਖਾਣਾ।
ਠੀਕ ਹੈ ਜੀ,
ਇੱਧਰ ਇਹ ਥੋੜਾ ਕਰੀਬ
ਪਰ ਵੀ ਦਿਖਾਇਓ ਇਹਦੇ। ਠੀਕ ਆ ਜੀ, ਛੱਡ ਦਿਓ।
ਆਹ ਕਬੂਤਰੀ ਲਾਈ।
ਆਹ ਲਓ ਬਾਈ, ਤੁਹਾਨੂੰ ਕਬੂਤਰੀ ਦਾ ਵੀ ਸ਼ੌਂਕ ਕਰਾਉਂਦੇ ਆ। ਤੁਹਾਡੇ ਕੋਲ ਟੈਡੀ ਘੱਟ ਹੀ ਆ ਹਨਾ?
ਨਹੀਂ, ਟੈਡੀ ਹੈਗੇ ਭਾਜੀ, ਦਿਖਾਣਾ। ਇਹ ਵੀ ਟੈਡੀਆਂ ਚੋਂ ਕਬੂਤਰੀ ਆ, ਪਾਰ ਦਾ ਚੱਲਾ ਵਾ।
ਅੱਛਾ, ਇਹ ਵੀ ਟੈਡੀਆਂ, ਪਾਰ ਦਾ ਨੰਬਰ ਲੱਗਾ ਹੋਇਆ ਵਿੱਚ ਇਹਦੇ। ਆਹ ਲਓ ਬਾਈ, ਟੈਡੀਆਂ ਚ ਆ ਲਾਲ ਡੋਰਾ ਬਈ ਇਹ ਕਬੂਤਰੀ ਦੇ, ਪੂਰੀ ਵਧੀਆ।
ਆ ਟੈਡੀਆਂ ਚੋਂ ਕਬੂਤਰੀ ਖਾਸ ਭਾਜੀ।
ਇਹ ਜਿਹੜਾ ਪਹਿਲਾਂ ਕਬੂਤਰ ਦਿਖਾਇਆ ਬਈ ਉਹਦੇ ਨਾਲ ਇਹਦੀ ਜੋੜ ਆ।
ਹਾਂਜੀ, ਮੈਂ ਤੁਹਾਨੂੰ ਟੈਡੀ ਦਿਖਾਈ ਹੁਣ।
ਸਹੀ ਆ, ਦਿਖਾਓ ਕਿਹੜੇ ਆ ਜੀ।
ਇਹਦੇ 10 ਨੰਬਰ ਛੱਲਾ ਪਿਆ ਭਾਜੀ, ਪਾਰ ਦਾ ਹੀ ਜੇ।
ਸਹੀ ਆ, ਠੀਕ ਆ, ਠੀਕ ਆ ਜੀ।
ਆਹ ਕਬੂਤਰੀ।
ਇਹ ਆ ਡਾਵੇ ਕਬੂਤਰ ਹੈ ਜੀ।
ਹਾਂਜੀ, ਟੈਡੀ, ਇਹਦੇ ਬੱਚੇ ਬਹੁਤ ਵਧੀਆ ਉੱਡਦੇ ਭਾਜੀ ਮੇਰੇ ਕੋਲ।
ਸਹੀ ਆ, ਸਹੀ ਆ, ਵਧੀਆ ਆ ਬਾਈ, ਬਹੁਤ ਵਧੀਆ।
ਬਣਾ ਦੇ
ਰਿੰਗ ਦਿਖਾਈ ਨਹੀਂ?
ਹਾਂ, ਪੱਕੇ ਨੰਬਰਾਂ ਵਾਲੇ ਹੀ ਆ ਸਾਰੇ ਹੈਂ।
ਹਾਂਜੀ
ਬਹੁਤ ਵਧੀਆ ਬਾਈ।
ਹਰੀ ਦੀਵਾਰ ਦਾ ਪੰਡ ਵੀ ਪੈਣੀ
ਆਹ ਦੇਖੋ ਇਹਦੀ ਅੱਖ, ਆਹ ਆ ਅੱਖ ਬਾਈ, ਜਮਾਂ ਚਿੱਟੀ।
ਉਹੀ ਜਿਹੜਾ ਫਰਕ ਪੈਣਾ ਬਾਕੀ ਜਿਹੜਾ ਅੰਦਰ ਸਿੱਟਾ ਪੈਣੀ ਉਹ ਪਈ ਤੇ ਤੋੜਾ ਲਾਇਆ ਦਾ ਹੈਗਾ ਤਾਂ ਮਸਾ ਥੋੜਾ ਗਿੱਲ
ਦੇਖੋ ਅੱਖ ਬਾਈ, ਜਰਾ ਵੀ ਇਹਦੇ ਵਿੱਚ ਲਾਲਗੀ ਨਹੀਂ ਆ, ਪੂਰਾ ਹੀ ਚਿੱਟਾ ਹੈ, ਚਿੱਟੀ ਅੱਖ ਦਾ ਹੈ।
ਹਾਂਜੀ,
ਸਹੀ ਆ ਵੀਰੇ।
ਇੱਕ ਆਹ ਦੇਖੋ।
ਇਹਨਾਂ ਦੇ ਵੀ ਜਿਹੜੇ ਪੱਕੇ ਨੰਬਰ ਹੀ ਆ ਬਾਈ ਸਾਰਿਆਂ ਦੇ, ਜਿੰਨੇ ਵੀ ਬਾਈ ਦੇ ਕੋਲ ਆ। ਸਹੀ ਆ ਬਾਈ।
ਗਾਂ ਉੱਤੇ ਵੱਜੀ ਨੇ ਆਪਣੇ ਸਿਰ 'ਚ ਵੱਜੀ ਨੀ ਜਦੋਂ ਸਾਡੇ ਵੱਜੀ ਨਹੀਂ ਥੱਲੇ ਦੇ
ਆਹ ਦੇਖੋ ਬਾਈ ਕਬੂਤਰੀ, ਬਹੁਤ ਵਧੀਆ ਸ਼ਾਨਦਾਰ ਬਾਈ। ਤੇ ਇਹਨਾਂ ਦੇ ਫਿਰ ਅੱਗੇ ਬੱਚੇ ਉਡਾਉਂਦੇ ਹੋ ਤੁਸੀਂ ਜਿੰਨੇ ਵੀ ਆ।
ਹਾਂਜੀ, ਬੱਚੇ ਭਾਜੀ, ਬੱਚੇ।
ਠੀਕ ਆ, ਠੀਕ ਆ ਬਾਈ, ਬਹੁਤ ਵਧੀਆ ਸ਼ੌਂਕ
ਹਾਂ, ਆਹ ਕਬੂਤਰ ਕਰੀਬ ਵਧੀਆ ਭਾਜੀ।
ਆ। ਰੰਗ ਪੱਕੇ ਲੱਗੇ ਵੀ ਪਾਰ ਦੀ ਆ ਹੈਂ ਜੀ।
ਹਾਂਜੀ, ਪਾਰ।
ਆਹ ਦੇਖੋ ਪੈਰ ਦੇ ਵਿੱਚ ਛੱਲੇ ਆ। ਆਹ ਦੇਖੋ ਬਾਈ ਅੱਖ ਕਬੂਤਰੀ ਦੀ, ਇਹਦੀ ਵੀ ਬਾਹਲੀ ਵਧੀਆ ਆ। ਪੂਛ ਇਹਦੀ ਪੱਟੀ ਦੀ ਆ?
ਨਹੀਂ, ਝਾੜੇ ਪਈ ਭਾਜੀ।
ਝਾੜੇ ਚ ਆ। ਠੀਕ ਆ, ਠੀਕ ਆ, ਸਹੀ ਆ ਬਾਈ।
ਆਹ ਸਿਆਲਕੋਟੀ ਭਾਜੀ ਕਬੂਤਰ।
ਆਹ ਲਓ ਬਾਈ, ਸਿਆਲਕੋਟੀ ਕਬੂਤਰਾਂ ਦਾ ਵੀ ਤੁਹਾਨੂੰ ਕਰਾਈਏ ਸ਼ੌਂਕ। ਛੱਲਾ ਇਹਦੇ ਵੀ ਪੈਰ ਦੇ ਵਿੱਚ ਪਿਆ ਹੋਇਆ ਆ। ਅੱਖ ਦੇਖੋ ਇਹਦੀ, ਗਹਿਰੀ ਜੀ ਅੱਖ ਆ ਹਨਾ, ਲਾਲ, ਕਾਲਾਪਣ, ਚਿੱਟਾਪਣ, ਕਾਫੀ ਤਰ੍ਹਾਂ ਦੀ ਆ, ਕਾਫੀ ਰੰਗ ਜਿਹੜੇ ਇਹਦੀ ਅੱਖ ਦੇ ਵਿੱਚ ਬਣ ਰਹੇ ਨੇ।
ਹਾਂਜੀ ਹਾਂਜੀ ਭਾਜੀ, ਇਹਦਾ ਦੋ ਦੋ ਕਲੀ ਦਾ ਬੱਚਾ ਮੇਰੇ ਕੋਲ 4-4 5-5 ਘੰਟੇ ਉੱਡੇ ਹੋਣੇ।
ਅੱਛਾ, ਸਹੀ ਆ।
ਹਾਂਜੀ, ਵਧੀਆ ਕਬੂਤਰ।
ਉੜਦੇ ਬੰਦ ਹੀ ਆ ਉੱਚੇ ਹੀ?
ਹਾਂਜੀ, ਉੱਚੇ ਉੱਚੇ ਭਾਜੀ, ਸਾਡੇ ਕੋਲ ਟੋਟਲ ਉੱਚੇ ਹਾਈ ਫਲਾਇਰ ਹੈ।
ਉੱਚੇ ਉਹੀ ਆ, ਉੱਚੇ ਹੀ ਉੜਦੇ ਆ ਬਾਈ ਜਿੰਨੇ ਵੀ ਆ।
ਇੱਕ ਆਹ ਇਹ ਵੀ ਸਿਆਲਕੋਟੀ ਭਾਜੀ।
ਆਹ ਲਓ ਬਈ, ਇੱਕ ਹੋਰ ਤੁਹਾਨੂੰ ਸ਼ੌਂਕ ਕਰਾਈਏ ਸਿਆਲਕੋਟੀ ਦਾ। ਐਨ ਪੰਜੇ ਤੇ ਰਿੰਗੇ ਦਾ। ਅੱਖਾਂ ਇਹਨਾਂ ਦੀਆਂ ਇਦਾਂ ਦੀਆਂ ਹੁੰਦੀਆਂ ਸਿਆਲਕੋਟੀ ਇਹਨਾਂ ਨੂੰ ਤਾਂ ਕਹਿੰਦੇ ਆ।
ਹਾਂਜੀ, ਨਹੀਂ, ਇਹਦਾ ਤਿਲ ਵੱਡਾ ਹੁੰਦਾ ਭਾਜੀ ਥੋੜਾ ਨਾ ਤਿਲ ਗਹਿਰਾ।
ਅੱਛਾ, ਤਿਲ ਵੱਡਾ ਹੁੰਦਾ ਤੇ ਅੱਖਾਂ 'ਚ ਗਹਿਰਾਈ ਜੀ ਆ ਜਿਹੜੀ, ਜਾਲ ਜਾਲਾ ਜਿਹਾ ਗਹਿਰੀ ਜਿਹੀ ਆ ਜਿਹੜੀ ਆ।
ਹਾਂਜੀ, ਜਾਲਾ ਵੀ ਹੁੰਦਾ ਮੈਲ। ਹਾਂਜੀ, ਮੈਲੀ ਅੱਖ, ਤਿਲ ਵੱਡਾ ਥੋੜਾ ਨਾ ਤਾਂ
ਸਹੀ ਹੈ, ਸਹੀ ਹੈ, ਸਹੀ ਹੈ। ਇਸ ਕਰਕੇ ਇਹਨਾਂ ਨੂੰ ਸਿਆਲਕੋਟੀ ਕਿਹਾ ਗਿਆ।
ਸਿਆਲਕੋਟੀ। ਹਾਂਜੀ,
ਸਹੀ ਹੈ ਮੇਰਾ ਵੀਰ।
ਇਹ ਕਬੂਤਰ ਉੱਡਿਆ ਭਾਜੀ ਮੇਰੇ ਕੋਲ ਐਤਕੀ 22 ਤੋਂ ਪਹਿਲਾਂ ਹਟ ਗਿਆ ਸੀ, ਫਿਰ 22 ਦੇ ਅਗਲੇ ਦਿਨ ਆਇਆ ਆਹ 4, 4:30 ਵਜੇ ਤੱਕ।
ਅੱਛਾ, ਸਹੀ। 4, 4:30 ਵਜੇ ਤੱਕ ਇੰਨੀ ਵੀ ਬਈ ਉਡਾ ਦਿੱਤੀ ਆ। ਗਰਮੀ ਦੇ ਵਿੱਚ ਬਈ ਇਹਨਾਂ ਦਾ ਬਹੁਤ ਤਗੜਾ ਰਿਜ਼ਲਟ ਆਉਂਦਾ। ਆਹ ਦੇਖੋ ਕਬੂਤਰ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਕਾਲਾ ਗਾਟਾ, ਇੱਕ ਵੀ ਪਰ ਵਿੱਚ ਚਿੱਟਾ ਨਹੀਂ ਹੈਗਾ। ਬੜਾ ਸੁਨੱਖਾ ਹੈ ਇਹ ਵੀ ਕਬੂਤਰ। ਵਧੀਆ ਸ਼ੌਂਕ ਆ ਵੀਰ ਦਾ ਤੇ ਬਹੁਤ ਵਧੀਆ ਵਧੀਆ ਕਬੂਤਰ ਬਾਈ।
ਆਹ ਡੱਬ ਵਾਲੀ ਕਬੂਤਰੀ ਜੀ,
ਆਹ ਲਓ ਜੀ, ਡੱਬ ਵਾਲੇ ਵੀ ਕਰੋ ਸ਼ੌਂਕ।
ਇਹਦੇ ਰਿੰਗ ਰੁੰਗ ਪਏ, ਪਰਦੇ ਹੀ ਕਬੂਤਰ ਸਾਰੇ।
ਸਹੀ ਆ। ਆਹ ਲਓ ਬਾਈ, ਛਾਂਟ ਛਾਂਟ ਕੇ ਲਿਆਂਦੇ ਦੇ ਆ ਸਾਰੇ ਹੈਂ ਭਾਜੀ।
ਹਾਂਜੀ, ਨਹੀਂ ਕਬੂਤਰ ਬੜੇ ਸੀ ਭਾਜੀ ਮੇਰੇ ਨਾ, ਪਿੱਛੇ ਵਾਇਰਸ ਜਿਹਾ ਆ ਗਿਆ, ਬੜਾ ਨੁਕਸਾਨ ਹੋਇਆ ਕਬੂਤਰਾਂ ਦਾ।
ਅੱਛਾ, ਕੋਈ ਚੱਕਰ ਹੀ ਨਹੀਂ ਬਾਈ, ਤੁਹਾਨੂੰ ਐਰਕਾਂ ਦਵਾਈ ਦੱਸ ਦਾਂਗੇ, ਵਾਇਰਸ ਨਹੀਂ ਕਦੇ ਆਊਗਾ ਜ਼ਿੰਦਗੀ ਦੇ ਵਿੱਚ।
ਇਹ
ਸਹੀ ਆ ਬਾਈ,
ਠੀਕ ਹੈ ਭਾਜੀ। ਇੱਕ ਆਹ ਦੇਖੋ,
ਸਹੀ ਆ। ਆਹ ਦੇਖੋ ਬਈ ਇਹਨਾਂ ਦੀਆਂ ਅੱਖਾਂ, ਇਹ ਵੀ ਡੱਬ ਵਾਲਿਆਂ ਚੋਂ ਆ ਬਾਈ।
ਇਹ ਵੀ ਡੱਬ ਵਾਲੀ ਕਬੂਤਰੀ।
ਸੋਹਣਾ ਸ਼ੌਂਕ ਆ ਵੀਰ ਦਾ, ਬਹੁਤ ਵਧੀਆ। ਗੱਲ ਕਰੀਏ ਬਈ, ਜਿੱਥੇ ਵੀ ਜਾਈਦਾ ਕਬੂਤਰ ਇੱਕ ਤੋਂ ਇੱਕ ਜਿਹੜੇ ਆ ਦੇਖਣ ਨੂੰ ਮਿਲਦੇ ਆ। ਤੇ ਦੇਸੀਆਂ ਵਾਲੇ ਭਰਾ ਜਿਹੜੇ ਦੇਸੀਆਂ ਦਾ ਸ਼ੌਂਕ ਕਰਦੇ ਆ ਤੇ ਮਲਵਈਆਂ ਵਾਲੇ ਮਲਵਈਆਂ ਦਾ ਕਰਦੇ ਆ, ਤੇ ਬਾਈ ਉਹਨਾਂ ਨੂੰ ਦੇਸੀਆਂ ਦਾ ਸ਼ੌਂਕ ਆ। ਤੇ ਵਧੀਆ ਲਾਜਵਾਬ ਕਬੂਤਰ ਨੇ ਵੀਰ ਹੁਣਾਂ ਦੇ ਕੋਲ, ਬਹੁਤ ਵਧੀਆ ਵੀਰੇ।
ਉਹ ਭਾਜੀ ਅੰਦਰ ਬੱਚੇ ਬੁੱਚੇ ਦਿਖਾ ਤਕਰੀਬਨ ਸਾਰੇ।
ਬੱਚੇ ਵੀ ਹੈਗੇ ਅੰਦਰ? ਲਓ ਬਾਈ, ਸ਼ੌਂਕ ਕਰਾਉਣੇ ਤੁਹਾਨੂੰ ਅੰਦਰ ਬੱਚਿਆਂ ਦਾ ਵੀ।
ਉਹ ਨੁੱਕਰ ਤੋਂ ਲਾ
ਆਹ ਲਓ ਬਾਈ, ਆਹ ਦੇਖੋ, ਆਹ ਬੱਚੇ ਜਿਹੜੇ ਆ ਕੱਢੇ ਹੋਏ ਆ ਇਹ ਹਲੇ, ਤੇ ਐਗ ਪੈਡ ਬੋਲਾਂ ਜਿਹੜੀਆਂ ਲਾਈਆਂ ਹੋਈਆਂ ਵੀਰ ਹੁਣਾਂ ਨੇ।
ਥੱਲੇ। ਹਾਂਜੀ ਹਾਂਜੀ ਹਾਂਜੀ, ਇੱਕ ਇੱਕ ਸਾਰੇ।
ਅੱਛਾ, ਇੱਕ ਇੱਕ ਹੀ ਕਢਾਉਂਦੇ ਰਿਓ। ਆਹ ਬਾਛੜ ਆ ਗਈ ਲੱਗਦਾ ਵਿੱਚ, ਹਨਾ?
ਹਾਂਜੀ, ਇਧਰ ਫੰਡ ਵੱਜੀ ਨਾ ਭਾਜੀ।
ਬਾਛੜ ਆ ਗਈ ਵਿੱਚ, ਫੰਡ ਵੱਜੀ ਹੈ ਇਧਰੋਂ।
ਆਹ ਦੇਖੋ,
ਠੀਕ ਆ, ਠੀਕ ਆ। ਐ ਦੇਖੋ, ਇੱਕ ਇੱਕ ਹੀ ਪਲਾਇਆ ਸਾਰਿਆਂ ਕੋ ਹੈ।
ਇੱਕ ਇੱਕ ਸਾਰਿਆਂ ਕੋਲ ਇੱਕ ਇੱਕ ਭਾਜੀ, ਵਧੀਆ ਪਾਲ ਲੈਂਦੇ।
ਆਹ ਲਓ ਜੀ, ਇੱਕ ਇੱਕ ਹੀ ਪਲਾਇਆ ਬਾਈ ਹੁਣਾਂ ਨੇ, ਵਧੀਆ ਪਲਦੇ ਨੇ, ਕਹਿੰਦੇ ਰਿਜ਼ਲਟ ਜਿਹੜਾ ਉਹ ਵਧੀਆ ਆਉਂਦਾ ਆ। ਇੱਕ ਇੱਕ ਜੋੜੇ ਕੋਲ ਇੱਕ ਇੱਕ ਹੀ ਬੱਚਾ ਆ, ਆਂਡੇ ਰੱਖੇ ਹੋਏ ਆ ਇਹਨਾਂ ਨੇ ਬਾਈ।
ਹਾਂਜੀ, ਤਕਰੀਬਨ ਸਾਰੇ ਉੱਤੇ।
ਆਹ ਦੇਖੋ, ਤਾਂ ਇੱਕ ਬੱਚਾ ਆ ਵੀ ਹੈਗਾ ਆ। ਵਧੀਆ ਸ਼ੌਂਕ ਆ ਵਿਰਸੇ ਭਾਜੀ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਧੀਆ ਸ਼ੌਂਕ ਆ ਤੁਹਾਡਾ। ਤੇ ਇੱਕ ਚੀਜ਼ ਆ ਵੀ ਸ਼ੌਂਕ ਦੇ ਨਾਲ ਜਿਹੜਾ ਬੰਦੇ ਦਾ ਮਨ ਜਿਹੜਾ ਪੁੱਠੇ ਕੰਮਾਂ ਦੇ ਵਿੱਚ ਨਹੀਂ ਜਾਂਦਾ, ਸ਼ੌਂਕ ਦੇ ਨਾਲ ਬੰਦਾ ਸਾਰਾ ਦਿਨ ਇਹਨਾਂ ਨਾਲ ਸੰਤੁਸ਼ਟ ਰਹਿੰਦਾ ਆ ਬਾਈ। ਤੇ ਬਾਕੀ ਵੀਰ ਦਾ ਸ਼ੌਂਕ ਕਿੱਦਾਂ ਦਾ ਲੱਗਾ?
ਜਾਲਾ ਵੀ ਉੱਤੋਂ ਵੀ
ਹਾਂਜੀ, ਉੱਤੋਂ ਦਿਖਾਇਆ ਬਾਈ, ਇਹ ਤੁਹਾਨੂੰ ਦੂਰ ਤੋਂ ਦਿਖਾਣੇ। ਵੀਰ ਦਾ ਜਾਲ ਬਹੁਤ ਵੱਡਾ ਆ ਬਾਈ, ਪੂਰਾ ਵਧੀਆ ਜਿਹੜਾ ਬਣਾਇਆ ਹੋਇਆ ਆ ਬੈਠਣ ਦੇ ਵਾਸਤੇ ਕਬੂਤਰਾਂ ਦੇ।
ਇਹ ਦੇਖੋ, ਤੇ ਕਬੂਤਰ ਜਿਹੜਾ ਆਸਾਨੀ ਦੇ ਨਾਲ ਜਿਹੜਾ ਆ ਕੇ ਜਾਲਿਆਂ ਤੇ ਬੈਠ ਸਕੇ। ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਠੀਕ ਹੈ ਜੀ, ਤਾਂ ਜੋ ਹਰ ਆਉਣ ਵਾਲੀ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ, ਠੀਕ ਹੈ ਜੀ। ਤੇ ਇਹ ਆਪਣੇ ਫੇਰ ਇੱਕ ਵਾਰ ਦੱਸ ਦਈਏ, ਪਠਾਨਕੋਟ ਸ਼ਹਿਰ ਦੇ ਵਿੱਚ ਤੁਸੀਂ ਬਾਈ ਜੀ ਜਿਹੜਾ ਸ਼ੌਂਕ ਕਰ ਰਹੇ ਸੀ ਬਿਰਸੇ ਵੀਰ ਦੇ ਕਬੂਤਰਾਂ ਦਾ। ਤੇ ਨਵੀਂ ਵੀਡੀਓ ਦੇ ਨਾਲ ਬਾਈ ਜੀ ਬਹੁਤ ਛੇਤੀ ਦੁਬਾਰਾ ਮਿਲਦੇ ਆਂ। ਦਿਓ ਇਜਾਜ਼ਤ ਬਾਈ ਜੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਆਪਣੇ ਭਰਾ ਸਾਰੇ ਜਿਹੜੇ ਨਾਲ ਆਏ ਹੋਏ ਸੀ ਇੱਕ ਵਾਰ ਫੇਰ। ਦੀਪੂ ਭਾਜੀ, ਕਿੱਦਾਂ, ਠੀਕ ਠਾਕ ਆ?
ਵਧੀਆ ਵਧੀਆ ਬਾਈ।
ਇਹ ਸ਼ੌਂਕ ਜਿਹੜੇ ਤੁਸੀਂ ਕਰ ਰਹੇ ਹੋ ਪਠਾਨਕੋਟ ਸ਼ਹਿਰ ਦੇ, ਦੀਪੂ ਭਾਜੀ ਸਾਡੇ ਨਾਲ ਸੀ। ਠੀਕ ਹੈ ਜੀ, ਮਿਲਦੇ ਆ ਬਾਈ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।